36 ਸਾਲ ਦਾ ਰਾਕੇਸ਼ ਰਾਜਿੰਦਰ ਖੜੇਕਰ ਮੁੰਬਈ ਦੇ ਜੋਗੇਸ਼ਵਰੀ ਨਾਮ ਦੇ ਇਲਾਕੇ ਵਿੱਚ ਰਹਿੰਦਾ ਸੀ। ਗੌਰੀ ਅਨਿਲ ਸੰਬੇਰਕਰ 32 ਸਾਲ ਦੀ ਸੀ ਤੇ ਪਾਲਗਰ ਨਾਮ ਦੇ ਇਲਾਕੇ ਵਿੱਚ ਰਹਿੰਦੀ ਸੀ। ਰਾਕੇਸ਼ ਦਾ ਜਿਹੜਾ ਪਿਓ ਸੀ, ਉਹ ਗੌਰੀ ਦਾ ਮਾਮਾ ਲੱਗਦਾ ਸੀ, ਜਿਸ ਕਰਕੇ ਗੌਰੀ ਨੇ ਜਿਹੜਾ ਆ ਰਾਕੇਸ਼ ਦੇ ਘਰੇ ਰਹਿ ਕੇ ਹੀ ਆਪਣੀ ਪੜ੍ਹਾਈ ਪੂਰੀ ਕੀਤੀ ਸੀ। ਉੱਥੇ ਹੀ ਰਹਿੰਦੇ ਰਹਿੰਦੇ ਰਾਕੇਸ਼ ਤੇ ਗੌਰੀ ਨੂੰ ਇੱਕ ਦੂਜੇ ਨਾਲ ਮੁਹੱਬਤ ਪੈ ਗਈ ਤੇ ਦੋਨੇ ਲਿਵ ਇਨ ਵਿੱਚ ਰਹਿਣ ਲੱਗੇ। ਰਾਕੇਸ਼ ਤੇ ਗੌਰੀ ਦੇ ਮਾਂ ਪਿਓ ਨੂੰ ਇਹ ਹੋ ਗਿਆ ਕਿ ਚਲੋ ਕੋਈ ਗੱਲ ਨਹੀਂ, ਬੱਚਿਆਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ, ਅੱਗੇ ਜਾ ਕੇ ਦੋਨੇ ਇੱਕ ਦੂਜੇ ਨਾਲ ਵਿਆਹ ਕਰ ਲੈਣਗੇ, ਕਿਉਂਕਿ ਦੋਨੇ ਕਾਫੀ ਜ਼ਿਆਦਾ ਮੈਚੁਰ ਸੀਗੇ ਤੇ ਚੰਗੀਆਂ ਨੌਕਰੀਆਂ ਤੇ ਲੱਗੇ ਹੋਏ ਸੀ। ਇਦਾਂ ਕਰਦੇ ਕਰਦੇ ਉਹਨਾਂ ਨੂੰ 4 ਸਾਲ ਇੱਕ ਦੂਜੇ ਨਾਲ ਬੀਤ ਜਾਂਦੇ ਨੇ, ਪਰ ਇਹਨਾਂ 4 ਸਾਲਾਂ ਵਿੱਚ ਉਹਨਾਂ ਵਿੱਚ ਜਿਹੜਾ ਰਿਸ਼ਤਾ ਸੀ, ਉਹ ਕਾਫੀ ਡਾਵਾਂਡੋਲ ਹੋਣ ਲੱਗ ਗਿਆ ਸੀ, ਜਿਸ ਕਰਕੇ ਦੋਨਾਂ ਦੇ ਟੱਬਰ ਨੂੰ ਵੀ ਹੋ ਗਿਆ ਸੀ ਜੇ ਇਹਨਾਂ ਨੇ ਵਿਆਹ ਕਰ ਲਿਆ ਤੇ ਇਹਨਾਂ ਦਾ ਇੱਕ ਦੂਜੇ ਨਾਲ ਰਹਿਣਾ ਮੁਸ਼ਕਿਲ ਹੋ ਜਾਊਗਾ। ਤਾਂ ਕਰਕੇ ਉਹਨਾਂ ਦੇ ਫੈਮਿਲੀ ਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਵਿਆਹ ਨਹੀਂ ਕਰਨਾ ਚਾਹੀਦਾ, ਪਰ ਉਹਨਾਂ ਨੇ ਆਪਣੀ ਫੈਮਿਲੀ ਦੀ ਗੱਲ ਨਾ ਸੁਣੀ ਤੇ 2023 ਵਿੱਚ ਦੋਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰ ਲਿਆ ਤੇ ਦੋਨਾਂ ਨੇ ਇਹ ਗੱਲ ਆਪਣੇ ਮਨ ਦੇ ਵਿੱਚ ਬਿਠਾ ਲਈ ਕਿ ਜਦੋਂ ਸਾਰੇ ਰਿਸ਼ਤੇਦਾਰ ਤੇ ਫੈਮਿਲੀ ਸਾਡੇ ਵਿਆਹ ਦੇ ਖਿਲਾਫ ਸੀ, ਤਾਂ ਕਰਕੇ ਅਸੀਂ ਕਿਸੇ ਰਿਸ਼ਤੇਦਾਰ ਨਾਲ ਨਹੀਂ ਵਰਤਾਂਗੇ। ਜਿਸ ਤੋਂ ਬਾਅਦ ਫਿਰ ਦੋਨੇ ਮੁੰਬਈ ਨੂੰ ਛੱਡ ਕੇ ਬੈਂਗਲੌਰ ਦੇ ਵਿੱਚ ਸ਼ਿਫਟ ਹੋ ਗਏ ਤੇ ਨਵੀਆਂ ਨੌਕਰੀਆਂ ਬੈਂਗਲੌਰ ਵਿੱਚ ਹੀ ਲੈ ਲਈਆਂ। 27 ਮਾਰਚ 2025 ਨੂੰ ਰਾਕੇਸ਼ ਨੇ ਆਪਣੇ ਕਿਰਾਏਦਾਰ ਨੂੰ ਫੋਨ ਕੀਤਾ, ਜਿਹਦਾ ਨਾਮ ਸੀ ਪ੍ਰਭੂ ਸਿੰਘ। ਉਹਨੇ ਆਪਣੇ ਕਿਰਾਏਦਾਰ ਨੂੰ ਕਿਹਾ ਕਿ ਮੈਂ ਆਪਣੀ ਘਰਵਾਲੀ ਦਾ ਮਰਡਰ ਕਰ ਦਿੱਤਾ ਤੇ ਤੂੰ ਇਦਾਂ ਕਰ, ਪੁਲਿਸ ਵਾਲਿਆਂ ਨੂੰ ਤੇ ਗੌਰੀ ਦੇ ਘਰ ਵਾਲਿਆਂ ਨੂੰ ਫੋਨ ਕਰਕੇ ਇਹ ਗੱਲ ਕਹਿ ਦੇ ਤਾਂ ਕਿ ਉਹ ਉਹਦਾ ਗੌਰੀ ਦਾ ਅੰਤਿਮ ਸੰਸਕਾਰ ਕਰ ਦੇਣ। ਤੇ ਸਿੱਧੀ ਜਿਹੀ ਗੱਲ ਹੈ ਯਾਰ, ਜਦੋਂ ਕੋਈ ਇਦਾਂ ਕਿਸੇ ਨੂੰ ਫੋਨ ਕਰਕੇ ਕਹੂਗਾ ਤਾਂ ਬੰਦਾ ਘਬਰਾਊਗਾ ਹੀ। ਤਾਂ ਪ੍ਰਭੂ ਸਿੰਘ ਸੀ ਜਿਹੜਾ, ਉਹ ਵੀ ਘਬਰਾ ਗਿਆ। ਪ੍ਰਭੂ ਸਿੰਘ ਨੇ ਜਿਹੜਾ ਉਹ ਘਰ ਦਾ ਮਾਲਕ ਸੀ, ਉਹਨੂੰ ਫੋਨ ਕੀਤਾ ਤੇ ਘਰ ਦੇ ਮਾਲਕ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਨੇ ਆ ਕੇ ਦੇਖਿਆ ਤਾਂ ਦਰਵਾਜ਼ਾ ਜਿਹੜਾ ਅੰਦਰੋਂ ਬੰਦ ਸੀ, ਜਿਸ ਕਰਕੇ ਪੁਲਿਸ ਨੇ ਸਭ ਤੋਂ ਪਹਿਲਾਂ ਦਰਵਾਜ਼ਾ ਤੋੜਿਆ ਤੇ ਦਰਵਾਜ਼ਾ ਤੋੜ ਕੇ ਅੰਦਰ ਗਏ ਤੇ ਅੰਦਰ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਵਿੱਚ ਇੱਕ ਸੂਟਕੇਸ ਪਿਆ ਸੀ ਤੇ ਉਹ ਸੂਟਕੇਸ ਦੇ ਵਿੱਚ ਗੌਰੀ ਦਾ ਮਰਡਰ ਕਰਕੇ ਉਹਨੂੰ ਬੰਦ ਕਰ ਦਿੱਤਾ ਗਿਆ ਸੀ। ਜਦੋਂ ਫੋਰੈਂਸਿਕ ਰਿਪੋਰਟਾਂ ਵਗੈਰਾ ਕਰਵਾਈਆਂ ਗਈਆਂ ਤੇ ਇਹ ਗੱਲ ਨਿਕਲ ਕੇ ਆਈ ਕਿ ਗੌਰੀ ਦੇ ਮਰਨ ਤੋਂ ਪਹਿਲਾਂ ਹੀ, ਯਾਨੀ ਕਿ ਉਹਦੀ ਮੌਤ ਹੋਣ ਤੋਂ ਪਹਿਲਾਂ ਹੀ ਉਹਨੂੰ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਗੌਰੀ ਦੇ ਮੂੰਹ ਤੇ ਨੱਕ ਵਿੱਚੋਂ ਬਲਗਮ ਨਿਕਲੀ ਹੋਈ ਸੀ ਤੇ ਸਾਇੰਸ ਦੇ ਅਕੋਰਡਿੰਗ ਬਲਗਮ ਫੇਰ ਹੀ ਨਿਕਲਦੀ ਹੈ ਜਦੋਂ ਕਿਸੇ ਬੰਦੇ ਦੀ ਮੌਤ ਸਾਹ ਘੁੱਟਣ ਕਰਕੇ ਹੋਈ ਹੋਵੇ। ਜਿਸ ਤੋਂ ਬਾਅਦ ਪੁਲਿਸ ਨੇ ਉੱਥੋਂ ਦੀਆਂ CCTV footage ਕੱਢਣੀਆਂ ਸ਼ੁਰੂ ਕੀਤੀਆਂ। ਜਦੋਂ CCTV recording check ਕੀਤੀਆਂ ਤਾਂ ਪੁਲਿਸ ਨੂੰ ਅਸਲੀ ਸੱਚਾਈ ਦਾ ਪਤਾ ਲੱਗਿਆ। ਰਾਕੇਸ਼ ਰਾਤ ਨੂੰ ਨਿਕਲ ਗਿਆ ਸੀ ਤੇ ਉਹਦਾ ਫੋਨ ਪੂਣੇ ਤੋਂ 50 ਕਿਲੋਮੀਟਰ ਦੂਰ ਇੱਕ ਜਗ੍ਹਾ ਤੇ ਟਰੈਕ ਕੀਤਾ ਤੇ ਜਦੋਂ ਪੁਲਿਸ ਨੇ ਰਾਕੇਸ਼ ਨੂੰ ਫੋਨ ਲਾਇਆ ਤਾਂ ਅੱਗੋਂ ਰਾਕੇਸ਼ ਨੇ ਕਿਹਾ ਕਿ ਮੈਂ ਪੂਰੀ ਰਾਤ ਆਪਣੀ ਘਰਵਾਲੀ ਦੀ ਡੈੱਡ ਬੋਡੀ ਨਾਲ ਗੱਲਾਂ ਕੀਤੀਆਂ ਤੇ ਬਸ ਇੰਨਾ ਹੀ ਕਹਿ ਕੇ ਉਹਨੇ ਪੁਲਿਸ ਦਾ ਫੋਨ ਕੱਟ ਦਿੱਤਾ। ਕੁਝ ਰਿਪੋਰਟਾਂ ਦੇ ਮੁਤਾਬਿਕ ਗੌਰੀ ਦਾ ਸੁਭਾਅ ਕਾਫੀ ਜ਼ਿਆਦਾ ਗੁੱਸੇ ਵਾਲਾ ਸੀ, ਉਸ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਸੀ, ਜਿਸ ਕਰਕੇ ਉਹਨਾਂ ਦੇ ਟੱਬਰ ਨੇ ਉਹਨਾਂ ਨੂੰ ਵਿਆਹ ਕਰਨ ਤੋਂ ਮਨ੍ਹਾ ਕੀਤਾ ਸੀ। ਪਰ ਉਹਨਾਂ ਨੇ ਆਪਣੀ ਫੈਮਿਲੀ ਤੋਂ ਉੱਪਰ ਦੀ ਹੋ ਕੇ ਵਿਆਹ ਤਾਂ ਕਰ ਲਿਆ, ਪਰ ਉਹਨਾਂ ਦਾ ਜਿਹੜਾ ਵਿਆਹ ਸੀ ਉਹ ਸਿਰਫ 2 ਸਾਲ ਹੀ ਮਸਾਂ ਟਿਕਿਆ। ਗੌਰੀ ਦਾ ਮਰਡਰ ਕਰਨ ਤੋਂ ਬਾਅਦ ਰਾਕੇਸ਼ ਆਪਣੀ ਗੱਡੀ ਨਾਲ ਵਾਪਸ ਮੁੰਬਈ ਜਾ ਰਿਹਾ ਸੀ ਤੇ ਉਹਦੇ ਦਿਮਾਗ ਦੇ ਵਿੱਚ ਗੌਰੀ ਤੇ ਉਹਦੀਆਂ ਗੱਲਾਂ ਘੁੰਮ ਰਹੀਆਂ ਸੀ। ਉਹ ਕਾਫੀ ਜ਼ਿਆਦਾ ਘਬਰਾ ਰਿਹਾ ਸੀ। ਉਹਦੇ ਮਨ ਦੇ ਵਿੱਚ ਆਪਣੇ ਹੀ ਆਪ ਨੂੰ ਖਤਮ ਕਰਨ ਲਈ ਖਿਆਲ ਆਉਣ ਲੱਗੇ। ਕਰਨਾਟਕ ਨੂੰ ਪਾਰ ਕਰਕੇ ਜਦੋਂ ਉਹ ਕਾਗਲ ਪਹੁੰਚਿਆ ਤਾਂ ਉੱਥੇ ਉਹਨੇ ਇੱਕ ਮੈਡੀਕਲ ਸ਼ਾਪ ਤੋਂ ਕੁਝ ਜ਼ਹਿਰੀਲੀਆਂ ਫਨੈਲ ਵਰਗੀਆਂ ਚੀਜ਼ਾਂ ਖਰੀਦੀਆਂ ਤੇ ਵਾਪਸ ਆਪਣੇ ਰਾਹ ਤੇ ਚੱਲ ਪਿਆ। ਹੁਣ ਰਾਹ 'ਚ ਜਾਂਦੇ ਜਾਂਦੇ ਉਹਨੇ ਆਪਣੇ ਇੱਕ ਬੈਂਗਲੌਰ ਦੇ ਰਿਸ਼ਤੇਦਾਰ ਨੂੰ ਫੋਨ ਕੀਤਾ।
ਤੇ ਉਹ ਸਾਰੀ ਗੱਲ ਦੱਸੀ। ਤੇ ਇਹ ਸਾਰੀ ਗੱਲ ਦੱਸਣ ਤੋਂ ਬਾਅਦ ਰਾਕੇਸ਼ ਨੇ ਉਹ ਜ਼ਹਿਰੀਲੀ ਦਵਾਈਆਂ ਜੋ ਉਹਨੇ ਮੈਡੀਕਲ ਤੋਂ ਖਰੀਦੀਆਂ ਸੀ, ਉਹ ਪੀ ਲਈਆਂ। ਉਹ ਜ਼ਹਿਰ ਤੋਂ ਬਾਅਦ ਵੀ ਜਿਹੜਾ ਰਾਕੇਸ਼ ਸੀ, ਉਹ ਕਾਫੀ ਟਾਈਮ ਤੱਕ ਗੱਡੀ ਚਲਾਉਂਦਾ ਰਿਹਾ ਤੇ ਫਿਰ ਇੱਕ ਸ਼ੇਰਬਲ ਨਾਮ ਦੀ ਜਗ੍ਹਾ ਤੇ ਆ ਕੇ ਜਦੋਂ ਉਹਨੂੰ ਚੱਕਰ ਆਉਣ ਲੱਗ ਜਾਂਦੇ ਆ, ਉਹ ਆਪਣੀ ਗੱਡੀ ਰੋਕਦਾ, ਗੱਡੀ ਤੋਂ ਉਤਰਦਾ ਤੇ ਉੱਥੇ ਬੈਠ ਜਾਂਦਾ। ਜਦੋਂ ਰਾਕੇਸ਼ ਉੱਥੇ ਬੈਠਾ ਹੁੰਦਾ ਬੇਚੈਨੀ ਦੇ ਵਿੱਚ, ਤੇ ਉਦੋਂ ਉੱਥੇ ਇੱਕ ਮੋਟਰਸਾਈਕਲ ਸਵਾਰ ਇੱਕ ਬੰਦਾ ਆਉਂਦਾ, ਉਹਨੂੰ ਪੁੱਛਦਾ ਕਿ ਤੇਰੀ ਤਬੀਅਤ ਠੀਕ ਹੈ? ਤਾਂ ਰਾਕੇਸ਼ ਉਹਨੂੰ ਕਹਿੰਦਾ ਕਿ ਮੈਂ ਇਦਾਂ ਇਦਾਂ ਕਰਕੇ ਵੀ ਮੈਂ ਜ਼ਹਿਰ ਪੀ ਲਿਆ। ਜਿਸ ਤੋਂ ਬਾਅਦ ਉਹ ਬੰਦਾ ਉਹਨੂੰ ਉਹਦੀ ਹੀ ਗੱਡੀ ਵਿੱਚ ਬਿਠਾ ਕੇ ਸ਼ੇਰਵਲ ਦੇ ਇੱਕ ਹਸਪਤਾਲ ਵਿੱਚ ਲੈ ਜਾਂਦਾ ਤੇ ਸ਼ੇਰਵਲ ਦੀ ਪੁਲਿਸ ਨੂੰ ਵੀ ਇਨਫੋਰਮ ਕਰ ਦਿੰਦਾ। ਜਦੋਂ ਪੁਲਿਸ ਹਸਪਤਾਲ ਪਹੁੰਚਦੀ ਹੈ ਤਾਂ ਰਾਕੇਸ਼ ਟੁੱਟੀ ਫੁੱਟੀ ਆਵਾਜ਼ ਦੇ ਵਿੱਚ ਸਾਰਾ ਕੁਝ ਦੱਸ ਦਿੰਦਾ ਵੀ ਕਿਵੇਂ ਮੈਂ ਆਪਣੀ ਘਰ ਵਾਲੀ ਦਾ ਕਰਤਾ ਤੇ ਉਹ ਚੀਜ਼ ਮੈਂ ਬਰਦਾਸ਼ਤ ਨਹੀਂ ਕਰ ਪਾਇਆ ਤੇ ਤਾਂ ਕਰਕੇ ਮੈਂ ਜ਼ਹਿਰ ਪੀ ਲਿਆ। ਜਿਸ ਤੋਂ ਬਾਅਦ ਸ਼ੇਰਵਲ ਦੀ ਪੁਲਿਸ ਨੇ ਆਪਣੇ ਵੱਡੇ ਅਫਸਰਾਂ ਨੂੰ ਦੱਸਿਆ ਸਾਰੇ ਕੇਸ ਬਾਰੇ ਕਿ ਕਤਲ ਬੈਂਗਲੌਰ ਵਿੱਚ ਹੋਇਆ, ਪਰ ਉਹ ਇਹਦਾ ਜਿਹੜਾ ਮੁਜਰਮ ਹੈ ਉਹ ਸ਼ੇਰਬਲ ਵਿੱਚ ਹੈ। ਜਿਸ ਤੋਂ ਬਾਅਦ ਉਹਨਾਂ ਨੇ ਇਹ ਸਾਰਾ ਕੇਸ ਬੈਂਗਲੌਰ ਦੀ ਪੁਲਿਸ ਨੂੰ ਸੌਂਪ ਦਿੱਤਾ ਤੇ ਰਾਕੇਸ਼ ਦੀ ਹਾਲਤ ਸ਼ੇਰਬਲ ਦੇ ਹਸਪਤਾਲ ਵਿੱਚ ਵਿਗੜ ਰਹੀ ਸੀ, ਤਾਂ ਕਰਕੇ ਉਹਨਾਂ ਨੇ ਰਾਕੇਸ਼ ਨੂੰ ਬੈਂਗਲੌਰ ਦੇ ਪੂਣੇ ਵਿੱਚ ਹੀ ਭੇਜਤਾ। ਜਦੋਂ ਬੈਂਗਲੌਰ ਦੀ ਪੁਲਿਸ ਨੇ ਰਾਕੇਸ਼ ਤੋਂ ਪੁੱਛਗਿੱਛ ਕੀਤੀ ਤਾਂ ਰਾਕੇਸ਼ ਨੇ ਦੱਸਿਆ ਕਿ ਮੈਂ ਗੌਰੀ ਨੂੰ ਲੈ ਕੇ ਬੈਂਗਲੌਰ ਸ਼ਿਫਟ ਹੋ ਗਿਆ ਸੀ। ਇੱਥੇ ਆ ਕੇ ਗੌਰੀ ਆਪਣੇ ਲਈ ਲਗਾਤਾਰ ਨੌਕਰੀ ਲੱਭ ਰਹੀ ਸੀ, ਪਰ ਉਹਨੂੰ ਕਿਤੇ ਕੰਮ ਨਹੀਂ ਮਿਲਿਆ ਤੇ ਉਹਦਾ ਸੁਭਾਅ ਕਾਫੀ ਜ਼ਿਆਦਾ ਭੈੜਾ ਸੀ, ਉਹਦੇ 'ਚ ਕਾਫੀ ਜ਼ਿਆਦਾ ਹਿੰਡ ਭਰੀ ਹੋਈ ਸੀ। ਰਾਕੇਸ਼ ਕਹਿੰਦਾ ਕਿ ਜਦੋਂ ਲਗਾਤਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਗੌਰੀ ਨੂੰ ਨੌਕਰੀ ਨਹੀਂ ਮਿਲੀ ਤਾਂ ਗੌਰੀ ਇਹ ਗੱਲ ਦੀ ਜ਼ਿੱਦ ਕਰਨ ਲੱਗੀ ਕਿ ਬੈਂਗਲੌਰ ਨੂੰ ਛੱਡ ਕੇ ਵਾਪਸ ਮੁੰਬਈ ਜਾਇਆ ਜਾਵੇ। ਪਰ ਰਾਕੇਸ਼ ਕਹਿੰਦਾ ਕਿ ਜੇ ਹੁਣ ਮੈਂ ਦੁਬਾਰਾ ਮੁੰਬਈ ਗਿਆ ਤਾਂ ਪੈਸੇ ਦੀ ਤੰਗੀ ਆ ਜੂਗੀ ਤੇ ਮੈਨੂੰ ਬੈਂਗਲੌਰ ਦੇ ਵਿੱਚ ਕਾਫੀ ਵਧੀਆ ਨੌਕਰੀ ਮਿਲ ਗਈ ਹੈ। ਤੇ ਇਹ ਗੱਲ ਨੂੰ ਲੈ ਕੇ ਉਹਨਾਂ ਵਿੱਚ ਲਗਾਤਾਰ ਹਰ ਰੋਜ਼ ਝਗੜਾ ਹੁੰਦਾ ਸੀ, ਕਿਉਂਕਿ ਗੌਰੀ ਹਰ ਰੋਜ਼ ਕਹਿੰਦੀ ਸੀ ਕਿ ਵਾਪਸ ਮੁੰਬਈ ਚੱਲੋ, ਮੁੰਬਈ ਚੱਲੋ। ਤੇ ਇਦਾਂ ਹੀ 26 ਮਾਰਚ ਨੂੰ ਵੀ ਇਸੇ ਗੱਲ ਨੂੰ ਲੈ ਕੇ ਉਹਨਾਂ ਵਿੱਚ ਝਗੜਾ ਹੋਇਆ। ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਰਾਕੇਸ਼ ਨੇ ਗੁੱਸੇ ਵਿੱਚ ਗੌਰੀ ਉੱਤੇ ਹੱਥ ਚੱਕਤਾ, ਜਿਸ ਤੋਂ ਬਾਅਦ ਗੌਰੀ ਨੂੰ ਗੁੱਸਾ ਆ ਗਿਆ ਤੇ ਉਹ ਚੀਜ਼ਾਂ ਨੂੰ ਇੱਧਰ-ਉੱਧਰ ਡੇਗਣ ਲੱਗ ਜਾਂਦੀ ਹੈ ਤੇ ਐਦਾਂ ਕਰਦੇ ਕਰਦੇ ਗੌਰੀ ਦੇ ਹੱਥ 'ਚ ਇੱਕ ਚਾਕੂ ਆ ਜਾਂਦਾ ਹੈ। ਉਹ ਚਾਕੂ ਨੂੰ ਫੜ ਕੇ ਬੜੀ ਤੇਜ਼ੀ ਨਾਲ ਰਾਕੇਸ਼ ਵੱਲ ਮਾਰਦੀ ਹੈ। ਹਾਲਾਂਕਿ ਰਾਕੇਸ਼ ਉਸ ਚਾਕੂ ਦੇ ਵਾਰ ਨਾਲ ਬਚ ਜਾਂਦਾ ਹੈ, ਪਰ ਜਦੋਂ ਉਹ ਇਹ ਦੇਖਦਾ ਕਿ ਗੌਰੀ ਨੇ ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹੀ ਚਾਕੂ ਫੜ ਕੇ ਗੌਰੀ ਦੀ ਪਿੱਠ ਤੇ ਗਰਦਨ ਉੱਤੇ ਫੇਰ ਦਿੰਦਾ ਹੈ। ਗੌਰੀ ਤੜਫਦੀ ਹੋਈ ਥੱਲੇ ਡਿੱਗ ਜਾਂਦੀ ਹੈ, ਪਰ ਜਦੋਂ ਥੋੜੇ ਟਾਈਮ ਬਾਅਦ ਰਾਕੇਸ਼ ਨੂੰ ਇਹ ਗੱਲ ਦਾ ਅਹਿਸਾਸ ਹੁੰਦਾ ਕਿ ਮੈਂ ਗੌਰੀ ਦਾ ਮਰਡਰ ਕਰ ਦਿੱਤਾ ਹੈ, ਤਾਂ ਉਹ ਸੋਚਦਾ ਕਿ ਜੇ ਮੈਂ ਇਹਨੂੰ ਠਿਕਾਣੇ ਨਾ ਲਾਇਆ ਤਾਂ ਪੁਲਿਸ ਮੈਨੂੰ ਫੜ ਕੇ ਲੈ ਜੂਗੀ। ਪਰ ਉਦੋਂ ਹੀ ਅਚਾਨਕ ਰਾਕੇਸ਼ ਨੂੰ ਪਤਾ ਲੱਗਦਾ ਕਿ ਗੌਰੀ ਦੇ ਸਾਹ ਹਜੇ ਵੀ ਚੱਲ ਰਹੇ ਨੇ ਤੇ ਰਾਕੇਸ਼ ਨੂੰ ਗੁੱਸੇ ਵਿੱਚ ਹੋਈ ਆਪਣੀ ਇਹ ਗਲਤੀ ਦਾ ਅੰਦਰੋਂ ਅੰਦਰੋਂ ਪਛਤਾਵਾ ਹੁੰਦਾ ਹੈ। ਉਸ ਤੋਂ ਬਾਅਦ ਲਗਭਗ 1 ਘੰਟੇ ਤੱਕ ਰਾਕੇਸ਼ ਗੌਰੀ ਦੇ ਨਾਲ ਗੱਲਾਂ ਕਰਦਾ ਰਿਹਾ। ਹਾਲਾਂਕਿ ਉਸ ਟਾਈਮ ਗੌਰੀ ਤੜਫ ਰਹੀ ਸੀ ਤੇ ਜੇ ਉਹ ਉਹਨੂੰ ਹਸਪਤਾਲ ਲੈ ਜਾਂਦਾ ਤਾਂ ਸ਼ਾਇਦ ਗੌਰੀ ਦੀ ਜਾਨ ਬਚ ਜਾਂਦੀ, ਪਰ ਫਿਰ ਕੁਝ ਹੀ ਟਾਈਮ ਬਾਅਦ ਗੌਰੀ ਦਾ ਸਰੀਰ ਹਲਚਲ ਕਰਨੀ ਬੰਦ ਕਰ ਦਿੰਦਾ ਹੈ। ਗੌਰੀ ਦੇ ਸਰੀਰ ਤੋਂ ਬਹੁਤ ਤੇਜ਼ੀ ਨਾਲ ਆ ਰਿਹਾ ਸੀ। ਰਾਕੇਸ਼ ਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਜੇ ਦਰਵਾਜ਼ੇ ਰਾਹੀਂ ਬਾਹਰ ਚਲਾ ਗਿਆ ਤਾਂ ਉਹ ਫੜਿਆ ਜਾਊਗਾ, ਜਿਸ ਤੋਂ ਬਾਅਦ ਉਹਨੇ ਗੌਰੀ ਨੂੰ ਇੱਕ ਸੂਟਕੇਸ 'ਚ ਬੰਦ ਕੀਤਾ ਤੇ ਉਹਨੂੰ ਬਾਥਰੂਮ ਦੇ ਵਿੱਚ ਛੱਡ ਦਿੱਤਾ। ਉਹਨੂੰ ਇਦਾਂ ਸੀ ਕਿ ਬਾਥਰੂਮ ਰਾਹੀਂ ਜਿਹੜਾ ਬਲੱਡ ਆਪਣੇ ਆਪ ਸਾਫ਼ ਹੋ ਜਾਊਗਾ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗੂਗਾ। ਤੇ ਇਦਾਂ ਕਰਨ ਤੋਂ ਬਾਅਦ ਉਹ ਆਪਣੇ ਪਿਓ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਮੈਂ ਮੁੰਬਈ ਆ ਰਿਹਾ ਹਾਂ। ਹਾਲਾਂਕਿ ਉਹ ਆਪਣੇ ਪਿਓ ਨੂੰ ਆਪਣੇ ਵੱਲੋਂ ਕੀਤੀ ਗਈ ਵਾਰਦਾਤ ਬਾਰੇ ਕੁਝ ਵੀ ਨਹੀਂ ਦੱਸਦਾ। ਫਿਰ ਉਹ ਸ਼ਾਮ ਤੱਕ ਆਪਣੀ ਸਾਰੀ ਪੈਕਿੰਗ ਕਰਦਾ ਤੇ ਬੈਂਗਲੌਰ ਤੋਂ ਚੱਲਣ ਲੱਗਿਆ ਉਹ ਆਪਣੇ ਪਿਓ ਨੂੰ ਦੁਬਾਰਾ ਫੋਨ ਕਰਦਾ ਹੈ ਤੇ ਉਹਨੂੰ ਸਾਰਾ ਕੁਝ ਸੱਚ ਦੱਸ ਦਿੰਦਾ ਹੈ ਤੇ ਨਾਲ ਹੀ ਕਹਿੰਦਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਤੇ ਮੈਂ ਹੁਣ ਆਪਣੀ ਵੀ ਜਾਨ ਦੇ ਦਿਆਂਗਾ। ਉਸ ਦਾ ਪਿਓ ਉਸ ਨੂੰ ਸਮਝਾਉਂਦਾ ਕਿ ਤੂੰ ਚੁੱਪਚਾਪ ਮੁੰਬਈ ਆ ਜਾ ਤੇ ਪੁਲਿਸ ਅੱਗੇ ਸਾਰਾ ਕੁਝ ਕਬੂਲ ਕਰ ਲੈ। ਜਿਸ ਤੋਂ ਬਾਅਦ ਰਾਕੇਸ਼ ਆਪਣੀ ਗੱਡੀ ਵਿੱਚ ਬੈਠਦਾ ਹੈ ਤੇ ਮੁੰਬਈ ਵੱਲ ਤੁਰ ਪੈਂਦਾ ਤੇ ਰਾਹ 'ਚ ਜਾਂਦੇ ਜਾਂਦੇ ਜਦੋਂ ਉਹ ਪੁਣੇ ਪਹੁੰਚਦਾ ਤਾਂ ਉਹ ਉੱਥੇ ਗੌਰੀ ਦੇ ਭਰਾ ਨੂੰ ਫੋਨ ਕਰਦਾ ਕਿ ਮੈਂ ਇਦਾਂ ਕਰਕੇ ਗੌਰੀ ਦਾ ਮਰਡਰ ਕਰ ਦਿੱਤਾ ਹੈ। ਜਿਸ ਤੋਂ ਬਾਅਦ ਗੌਰੀ ਦਾ ਭਰਾ ਮੁੰਬਈ ਦੀ ਪੁਲਿਸ ਨੂੰ ਸਾਰਾ ਕੁਝ ਦੱਸਦਾ ਹੈ ਤੇ ਮੁੰਬਈ ਦੀ ਪੁਲਿਸ ਇਹ ਸਾਰਾ ਕੁਝ ਬੈਂਗਲੌਰ ਦੀ ਪੁਲਿਸ ਨੂੰ ਦੱਸਦੀ ਹੈ, ਕਿਉਂਕਿ ਗੌਰੀ ਦਾ ਕਤਲ ਬੈਂਗਲੌਰ ਵਿੱਚ ਹੋਇਆ ਸੀ। ਜਦੋਂ ਬੈਂਗਲੌਰ ਦੀ ਪੁਲਿਸ ਕੋਲੇ ਕੇਸ ਆਉਂਦਾ ਹੈ ਤਾਂ ਉਹ ਇੱਕ ਟੀਮ ਰਾਕੇਸ਼ ਦੇ ਘਰੇ ਭੇਜਦੀ ਹੈ, ਜਿੱਥੇ ਰਾਕੇਸ਼ ਰਹਿੰਦਾ ਸੀ। ਹਾਲਾਂਕਿ ਰਾਕੇਸ਼ ਨੇ ਪਹਿਲਾਂ ਹੀ ਸਾਰਾ ਕੁਝ ਆਪਣੇ ਮਕਾਨ ਵਿੱਚ ਰਹਿਣ ਵਾਲੇ ਇੱਕ ਹੋਰ ਕਿਰਾਏਦਾਰ ਪ੍ਰਭੂ ਸਿੰਘ ਨੂੰ ਦੱਸ ਦਿੱਤਾ ਸੀ। ਪੁਲਿਸ ਰਾਕੇਸ਼ ਨੂੰ ਫੜ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਰਾਕੇਸ਼ ਆਪਣਾ ਗੁਨਾਹ ਕਬੂਲ ਕਰ ਲੈਂਦਾ ਕਿ ਹਾਂ, ਮੈਂ ਹੀ ਮੇਰੀ ਘਰਵਾਲੀ ਦਾ ਮਰਡਰ ਕੀਤਾ ਸੀ ਤੇ ਇਸ ਤੋਂ ਬਾਅਦ ਪੁਲਿਸ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ। ਇਸ ਦੇ ਨਾਲ ਹੀ ਆਪਣੀ ਵੀਡੀਓ ਖਤਮ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।